Amritsar 'ਚ ਲਗਾਤਾਰ ਬਰਸਾਤ ਕਰਕੇ ਬਹੁਤ ਸਾਰੀਆਂ ਬਿਲਡਿੰਗਾਂ ਜਿਹੜੀਆਂ ਨੇ ਉਹ ਢਹਿ ਢੇਰੀ ਹੋ ਰਹੀਆਂ ਨੇ। ਤਾਂ ਇੱਕ ਹੋਰ ਜਿਹੜੀ ਕਿ ਉਹ ਬਿਲਡਿੰਗ ਹੈ ਜਿਹੜੀ ਕਿ ਉਹ ਤੁਸੀਂ ਦੇਖ ਸਕਦੇ ਹੋ ਇੱਥੇ ਪਿੱਛੇ, ਉਹ ਢਹਿ ਢੇਰੀ ਹੋ ਗਈ ਹੈ। ਤੜਕਸਾਰ ਸਵੇਰੇ ਕਰੀਬ 3 ਤੋਂ 4 ਵਜੇ ਦਾ ਸਮਾਂ ਰਿਹਾ ਹੋਵੇਗਾ ਜਦੋਂ ਇਹ ਬਿਲਡਿੰਗ ਜਿਹੜੀ ਕਿ ਇਸ ਦੇ ਦੋ ਲੈਂਟਰ ਨੇ ਜਿਹੜਾ ਕਿ ਗਲੀ ਵਿੱਚ ਹੇਠਾਂ ਡਿੱਗ ਗਏ ਨੇ। ਗਨੀਮਤ ਇਹੀ ਕਹੀ ਜਾ ਸਕਦੀ ਹੈ ਕਿਉਂਕਿ ਜੋ ਪਰਿਵਾਰ ਸੀਗਾ ਉਹ ਇੱਥੇ ਨਹੀਂ ਸੀ, ਕਿਤੇ ਗਏ ਹੋਏ ਸੀਗੇ, ਨਹੀਂ ਤਾਂ ਕੋਈ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਕਿਉਂਕਿ ਤੜਕਸਾਰ ਦਾ ਸਮਾਂ ਸੀ, ਇਸ ਕਰਕੇ ਆਵਾਜਾਈ ਵੀ ਨਹੀਂ ਸੀ ਗਲੀ ਵਿੱਚ, ਨਹੀਂ ਤੇ ਹੋਰ ਵੀ ਕੋਈ ਜੇਕਰ ਰਾਹਗੀਰ ਵੀ ਹੁੰਦਾ ਤਾਂ ਇਸ ਦੀ ਚਪੇਟ ਵਿੱਚ ਆ ਸਕਦਾ ਸੀ। ਤੁਸੀਂ ਦੇਖ ਸਕਦੇ ਹੋ ਬਹੁਤ ਹੈਰਾਨੀ ਦੀਆਂ ਭਰੀਆਂ ਤਸਵੀਰਾਂ ਨੇ, ਕਿਉਂਕਿ ਲੈਂਟਰ ਦੇ ਲੈਂਟਰ ਜਿਹੜੇ ਕਿ ਹੇਠਾਂ ਡਿੱਗ ਪਏ ਨੇ। ਅਮੂਮਨ ਕੱਚੇ ਕੋਠੇ ਜਿਹੜੇ ਨੇ ਉਹ ਜ਼ਿਆਦਾ ਬਾਰਿਸ਼ਾਂ ਦੀ ਚਪੇਟ ਵਿੱਚ ਆਉਂਦੇ ਨੇ, ਪਰ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਕਿ ਉਹ ਨੁਕਸਾਨ ਹੋ ਗਿਆ। ਗੁਰੂ ਗੋਬਿੰਦ ਸਿੰਘ ਨਗਰ ਹੈ, ਇੱਥੇ ਗਲੀ ਨੰਬਰ 2 ਵਿੱਚ ਇਹ ਜਿਹੜਾ ਕਿ ਸਾਰਾ ਭਾਣਾ ਵਾਪਰਿਆ ਹੈ। ਤੇ ਮੇਰੇ ਨਾਲ ਇਸ ਪਰਿਵਾਰ ਦੇ ਜਿਹੜੇ ਜੀ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਕੀ ਨਾਮ ਹੈ ਤੁਹਾਡਾ ਜੀ?
ਸਾਜਨ।
ਸਾਜਨ, ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ ਜੀ?
ਸਾਨੂੰ 2 ਸਾਲ ਹੋ ਗਏ ਇੱਥੇ ਰਹਿੰਦੇ।
ਤੇ ਜਦੋਂ ਇਹ ਘਟਨਾ ਵਾਪਰੀ ਏ, ਇਹ ਤੁਹਾਡੇ ਜਿਹੜੇ ਲੈਂਟਰ ਟੁੱਟੇ ਨੇ, ਉਦੋਂ ਕਿੱਥੇ ਸੀ ਤੁਸੀਂ?
ਅਸੀਂ ਪਿੰਡ ਗਏ ਸੀ, ਉੱਥੇ ਡੈਥ ਹੋਈ ਸੀ, ਅਸੀਂ ਉੱਥੇ ਗਏ ਹਾਂ। ਭਿੱਖੀ ਪਿੰਡ।
ਤੇ ਕਿਹਨੇ ਤੁਹਾਨੂੰ ਦੱਸਿਆ ਵੀ ਤੁਹਾਡਾ ਮਕਾਨ ਜਿਹੜਾ ਡਿੱਗ ਪਿਆ ਵਾ?
ਸਾਨੂੰ ਗਲੀ 'ਚੋਂ ਹੀ ਫੋਨ ਆਇਆ ਸੀ, ਗਲੀ ਵਾਲਿਆਂ ਨੇ ਫੋਨ ਕੀਤਾ ਕਿ ਹਾਂ ਵੀ ਤੁਹਾਡਾ ਇੱਦਾਂ ਮਕਾਨ ਡਿੱਗ ਗਿਆ ਰਾਤ ਨੂੰ। ਤੇ ਅਸੀਂ ਉਸੇ ਟਾਈਮ ਇੱਧਰ ਆ ਗਏ।
ਕੀ ਸਮਝਦੇ ਹੋ ਇਹਦੇ ਡਿੱਗਣ ਦਾ ਕਾਰਨ ਕੀ ਹੋ ਸਕਦਾ ਹੈ? ਕਿਉਂਕਿ ਪੱਕਾ ਮਕਾਨ ਹੈ ਬਿਲਕੁਲ ਤੁਹਾਡਾ।
ਡਿੱਗਣ ਦਾ ਕਾਰਨ ਭਾਈ ਤੁਹਾਨੂੰ ਪਤਾ ਹੀ ਹੁਣ ਕਿੰਨੇ ਦਿਨ ਹੋ ਗਏ ਬਾਰਿਸ਼ਾਂ ਪੈਂਦੀਆਂ, ਉਹਦੇ ਕਰਕੇ ਸਾਰਾ ਹੀ ਕੰਧਾਂ 'ਚ ਸਿਮ ਗਿਆ ਪਾਣੀ, ਉਹਦੇ ਕਰਕੇ ਸਾਰੇ ਦਾ ਸਾਰਾ ਹੀ ਥੱਲੇ ਆ ਗਿਆ ਲੈਂਟਰ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ 8-9 ਲੱਖ ਦਾ ਨੁਕਸਾਨ ਹੋ ਗਿਆ।
ਸਾਰਾ ਸਮਾਨ ਵੀ ਥੱਲੇ ਹੇਠਾਂ ਜਿਹੜਾ ਘਰ ਦਾ ਸੀਗਾ ਦੱਬ ਗਿਆ?
ਹਾਂਜੀ, ਸਾਰਾ ਹੀ ਫਰਿੱਜ, ਬੈੱਡ, ਕੂਲਰ, ਜੋ ਵੀ ਕੁਛ ਹੈਗਾ ਸਾਰਾ ਕੁਛ ਹੀ ਵਿੱਚ ਚਲ ਗਿਆ।
ਤੇ ਹੁਣ ਤੱਕ ਕੋਈ ਮਹਿਕਮਾ ਆਇਆ ਕੋਈ ਸਰਕਾਰੀ ਜਿਹਨੇ ਮੁਆਇਨਾ ਕੀਤਾ ਹੋਵੇ ਤੁਹਾਡੇ ਘਰ ਦਾ?
ਸਾਡੇ ਕੋਲ ਇੱਥੇ PCR ਆਈ ਸੀ ਤੇ ਫਾਇਰ ਬ੍ਰਿਗੇਡ ਵਾਲੇ ਆਏ ਸੀ, ਹੋਰ ਨਹੀਂ ਕੋਈ ਆਇਆ।
ਤੁਹਾਡੇ ਮਦਰ ਨੇ?
ਹਾਂਜੀ।
ਕੀ ਕਹਿਣਾ ਜੀ, ਜਾਨ ਬਚ ਗਈ?
ਹਾਂਜੀ ਭਾਜੀ, ਬੱਚਿਆਂ ਦੀ ਜਾਨ ਬਚ ਗਈ, ਅਸੀਂ ਘਰ ਨਹੀਂ ਹੈਗੇ।
ਕਿੰਨੇ ਜੀ ਟੋਟਲ ਇੱਥੇ ਘਰ 'ਚ ਰਹਿੰਦੇ ਹੋ?
ਹਾਂਜੀ, 5-6 ਜੀ ਰਹਿੰਦੇ ਹਾਂ। ਤੇ ਅਸੀਂ ਪਿੰਡ ਗਏ ਸੀ ਤੇ ਉੱਥੇ ਸਾਨੂੰ ਫੋਨ ਕੀਤਾ ਇਹਨਾਂ ਨੇ, ਗਲੀ ਵਾਲਿਆਂ ਨੇ, ਤੇ ਅਸੀਂ ਸਵੇਰੇ ਤੜਕੇ ਆਏ ਹਾਂ। ਸਾਡੇ ਅੱਧੇ ਜੀ ਉੱਥੇ ਆ, ਅਸੀਂ ਉਹ ਕਰਦੇ ਉਹ ਖਾਂਦੇ ਹਾਂ, ਤੇ ਜਿੰਨੀ ਮਦਦ ਹੋ ਸਕੇ ਸਾਡੀ ਕਰੋ।
ਕੰਮ ਕੀ ਕਰਦੇ ਹੋ ਸਾਜਨ?
ਦਿਹਾੜੀ ਦਾ ਭਾਈ।
ਜੇ ਦਿਹਾੜੀ ਲੱਗੀ ਠੀਕ ਹੈ, ਨਹੀਂ ਤੇ ਫਿਰ ਵਿਹਲੇ?
ਬਾਰਿਸ਼ਾਂ ਕਰਕੇ ਲੱਗਦਾ ਨਹੀਂ ਪਿਆ ਕੰਮ। ਉੱਦਾਂ ਕੰਮ ਫਾਦਰ ਸਾਹਿਬ ਵੀ ਇਹੀ ਕੰਮ ਕਰਦੇ।
ਫਾਦਰ ਸਾਹਿਬ ਕੀ ਕੰਮ ਕਰਦੇ ਹੋ? ਕਮਾਈ ਦਾ ਜ਼ਰੀਆ ਸਿਰਫ ਤੁਹਾਡੀ ਦਿਹਾੜੀ ਹੈ, ਵੀ ਜੇ ਦਿਹਾੜੀ ਲੱਗੀ ਤੇ ਕਮਾਈ ਹੋ ਗਈ, ਨਹੀਂ ਤੇ ਨਹੀਂ।
ਹਾਂਜੀ, ਦਿਹਾੜੀ ਲੱਗੀ ਹੈ।
ਹੋਰ ਕੌਣ ਕੌਣ ਰਹਿੰਦਾ? ਜਿਵੇਂ ਮੰਮੀ ਤੁਹਾਡੇ ਕਹਿੰਦੇ 5 ਜੀ 6 ਜੀ ਰਹਿੰਦੇ ਇੱਥੇ, ਹੋਰ ਕੌਣ ਕੌਣ ਇੱਥੇ?
ਨਾਲ ਛੋਟਾ ਬ੍ਰਦਰ ਹੈਗਾ, ਉਹ ਵਾ ਤੇ ਸਿਸਟਰ ਆ ਤੇ ਵਾਈਫ ਹੈ ਮੇਰੀ।
ਤੇ ਪਾਪਾ ਹੈਗੇ।
ਤੇ ਕੀ ਕਹੋਗੇ, ਪ੍ਰਸ਼ਾਸਨ ਤੋਂ ਕੀ ਗੁਹਾਰ ਲਗਾਓ?
ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਕਿ ਹਾਂ ਵੀ ਸਾਡੀ ਜਿੰਨੀ ਮਦਦ ਹੋ ਸਕਦੀ ਆ ਉਨੀ ਕਰਨ। ਅਸੀਂ ਇਸ ਟਾਈਮ ਸਾਰਾ ਘਰ ਡਿੱਗ ਗਿਆ ਵਾ ਤੇ ਅਸੀਂ ਬਾਹਰ ਬੈਠੇ ਹੋਏ ਆ। ਸਾਡੇ ਕੋਲ ਹੋਰ ਕੋਈ ਸਾਧਨ ਨਹੀਂ ਹੈਗਾ ਹੁਣ ਕਿਤੇ ਜਾਣ ਦਾ, ਤੇ ਸਾਡੀ ਜਿੰਨੀ ਛੇਤੀ ਹੋ ਸਕਣ ਉਨੀ ਛੇਤੀ ਮਦਦ ਕਰਨ ਸਾਡੀ।
ਤਾਂ ਬਿਲਕੁਲ ਮਦਦ ਦੀ ਉਡੀਕ 'ਚ ਬੈਠਾ ਇਹ ਪਰਿਵਾਰ, ਕਿਉਂਕਿ ਸਿਰਫ ਗਨੀਮਤ ਇਹੀ ਕਹੀ ਜਾ ਸਕਦੀ ਹੈ ਪਰਿਵਾਰ ਦੀ ਜਾਨ ਬਚ ਗਈ ਹੈ। 5 ਤੋਂ 6 ਜੀ ਇੱਥੇ ਰਹਿੰਦੇ ਸੀ ਔਰ ਤੜਕਸਾਰ ਜਿਹੜੀ ਕਿ ਇਹ ਦੋ ਮੰਜ਼ਿਲਾ ਇਮਾਰਤ ਹੈ, ਬਿਲਕੁਲ ਇਹ ਹੇਠਾਂ ਡਿੱਗ ਪਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਲੈਂਟਰ ਦੀਆਂ ਜਿਹੜੀਆਂ ਸਿੱਲਾਂ ਨੇ ਵੱਡੀਆਂ ਵੱਡੀਆਂ, ਉਹ ਹੇਠਾਂ ਡਿੱਗੀਆਂ ਹੋਈਆਂ ਨੇ। ਤਾਂ ਜੇਕਰ ਘਰ ਵਿੱਚ ਕੋਈ ਮੌਜੂਦ ਹੁੰਦਾ ਤਾਂ ਬਹੁਤ ਵੱਡਾ ਜਾਨੀ ਨੁਕਸਾਨ ਹੋ ਸਕਦਾ। ਸਿਰਫ ਗਨੀਮਤ ਇਹੀ ਕਹੀ ਜਾ ਸਕਦੀ, ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਕਹਿੰਦੇ ਲੱਖਾਂ ਰੁਪਏ ਦਾ ਘਰ ਸੀ ਤੇ ਨਾਲ ਸਮਾਨ ਵੀ ਜਿਹੜਾ ਸਾਰਾ ਉਹ ਇਸ ਦੇ ਹੇਠਾਂ ਦੱਬ ਗਿਆ ਔਰ ਪ੍ਰਸ਼ਾਸਨ ਪਾਸੋਂ ਗੁਹਾਰ ਲਗਾਈ ਜਾ ਰਹੀ ਹੈ ਉਹਨਾਂ ਦੀ ਜਿਹੜੀ ਕਿ ਉਹ ਮਦਦ ਕੀਤੀ ਜਾਵੇ, ਕਿਉਂਕਿ ਫਿਲਹਾਲ ਜੇ ਪਰਿਵਾਰ ਦੇ ਸਿਰ ਤੋਂ ਜਿਹੜੀ ਉਹ ਛੱਤ ਹੈ ਉਹ ਨਹੀਂ ਹੈ ਔਰ ਪਰਿਵਾਰ ਜਿਹੜਾ ਕਿ ਹੁਣ ਗਲੀ ਵਿੱਚ ਹੀ ਖੜਾ ਹੈ ਔਰ ਇਹੀ ਆਸ ਉਮੀਦ ਤੱਕ ਰਿਹਾ ਵੀ ਕੋਈ ਇਹਨਾਂ ਦੀ ਬਾਂਹ ਫੜਨ ਵਾਸਤੇ ਪ੍ਰਸ਼ਾਸਨ ਦਾ ਅਧਿਕਾਰੀ ਜਿਹੜਾ ਜ਼ਰੂਰ ਇੱਥੇ ਉਹ ਪਹੁੰਚੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar. Amritsar 'ਚ ਲਗਾਤਾਰ ਬਰਸਾਤ ਕਰਕੇ ਬਹੁਤ ਸਾਰੀਆਂ ਬਿਲਡਿੰਗਾਂ ਜਿਹੜੀਆਂ ਨੇ ਉਹ ਢਹਿ ਢੇਰੀ ਹੋ ਰਹੀਆਂ ਨੇ। ਤਾਂ ਇੱਕ ਹੋਰ ਜਿਹੜੀ ਕਿ ਉਹ ਬਿਲਡਿੰਗ ਹੈ ਜਿਹੜੀ ਕਿ ਉਹ ਤੁਸੀਂ ਦੇਖ ਸਕਦੇ ਹੋ ਇੱਥੇ ਪਿੱਛੇ, ਉਹ ਢਹਿ ਢੇਰੀ ਹੋ ਗਈ ਹੈ। ਤੜਕਸਾਰ ਸਵੇਰੇ ਕਰੀਬ 3 ਤੋਂ 4 ਵਜੇ ਦਾ ਸਮਾਂ ਰਿਹਾ ਹੋਏਗਾ ਜਦੋਂ ਇਹ ਬਿਲਡਿੰਗ ਜਿਹੜੀ ਕਿ ਇਸ ਦੇ ਦੋ ਲੈਂਟਰ ਨੇ ਜਿਹੜਾ ਕਿ ਗਲੀ ਵਿੱਚ ਹੇਠਾਂ ਡਿੱਗ ਗਏ ਨੇ। ਗਨੀਮਤ ਇਹੀ ਕਹੀ ਜਾ ਸਕਦੀ ਹੈ ਕਿਉਂਕਿ ਜੋ ਪਰਿਵਾਰ ਸੀਗਾ ਉਹ ਇੱਥੇ ਨਹੀਂ ਸੀ, ਕਿਤੇ ਗਏ ਹੋਏ ਸੀਗੇ, ਨਹੀਂ ਤਾਂ ਕੋਈ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਕਿਉਂਕਿ ਤੜਕਸਾਰ ਦਾ ਸਮਾਂ ਸੀ, ਇਸ ਕਰਕੇ ਆਵਾਜਾਈ ਵੀ ਨਹੀਂ ਸੀ ਗਲੀ ਵਿੱਚ, ਨਹੀਂ ਤੇ ਹੋਰ ਵੀ ਕੋਈ ਜੇਕਰ ਰਾਹਗੀਰ ਵੀ ਹੁੰਦਾ ਤਾਂ ਇਸ ਦੀ ਚਪੇਟ ਵਿੱਚ ਆ ਸਕਦਾ ਸੀ। ਤੁਸੀਂ ਦੇਖ ਸਕਦੇ ਹੋ ਬਹੁਤ ਹੈਰਾਨੀ ਦੀਆਂ ਭਰੀਆਂ ਤਸਵੀਰਾਂ ਨੇ, ਕਿਉਂਕਿ ਲੈਂਟਰ ਦੇ ਲੈਂਟਰ ਜਿਹੜੇ ਕਿ ਹੇਠਾਂ ਡਿੱਗ ਪਏ ਨੇ। ਅਮੂਮਨ ਕੱਚੇ ਕੋਠੇ ਜਿਹੜੇ ਨੇ ਉਹ ਜ਼ਿਆਦਾ ਬਾਰਿਸ਼ਾਂ ਦੀ ਚਪੇਟ ਵਿੱਚ ਆਉਂਦੇ ਨੇ, ਪਰ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਕਿ ਉਹ ਨੁਕਸਾਨ ਹੋ ਗਿਆ। ਗੁਰੂ ਗੋਬਿੰਦ ਸਿੰਘ ਨਗਰ ਹੈ, ਇੱਥੇ ਗਲੀ ਨੰਬਰ 2 ਵਿੱਚ ਇਹ ਜਿਹੜਾ ਕਿ ਸਾਰਾ ਭਾਣਾ ਵਾਪਰਿਆ ਹੈ। ਤੇ ਮੇਰੇ ਨਾਲ ਇਸ ਪਰਿਵਾਰ ਦੇ ਜਿਹੜੇ ਜੀ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਕੀ ਨਾਮ ਹੈ ਤੁਹਾਡਾ ਜੀ?
ਸਾਜਨ।
ਸਾਜਨ, ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ ਜੀ?
ਸਾਨੂੰ 2 ਸਾਲ ਹੋ ਗਏ ਇੱਥੇ ਰਹਿੰਦੇ।
ਤੇ ਜਦੋਂ ਇਹ ਘਟਨਾ ਵਾਪਰੀ ਏ, ਤੁਹਾਡੇ ਜਿਹੜੇ ਲੈਂਟਰ ਟੁੱਟੇ ਨੇ, ਉਦੋਂ ਕਿੱਥੇ ਸੀ ਤੁਸੀਂ?
ਅਸੀਂ ਪਿੰਡ ਗਏ ਸੀ, ਉੱਥੇ ਡੈਥ ਹੋਈ ਸੀ, ਅਸੀਂ ਉੱਥੇ ਗਏ ਹਾਂ। ਭਿੱਖੀ ਪਿੰਡ।
ਤੇ ਕਿਹਨੇ ਤੁਹਾਨੂੰ ਦੱਸਿਆ ਵੀ ਤੁਹਾਡਾ ਮਕਾਨ ਜਿਹੜਾ ਡਿੱਗ ਪਿਆ ਵਾ?
ਸਾਨੂੰ ਗਲੀ 'ਚੋਂ ਹੀ ਫੋਨ ਆਇਆ ਸੀ, ਗਲੀ ਵਾਲਿਆਂ ਨੇ ਫੋਨ ਕੀਤਾ ਕਿ ਹਾਂ ਵੀ ਤੁਹਾਡਾ ਇੱਦਾਂ ਮਕਾਨ ਡਿੱਗ ਗਿਆ ਰਾਤ ਨੂੰ, ਤੇ ਅਸੀਂ ਉਸੇ ਟਾਈਮ ਇੱਧਰ ਆ ਗਏ।
ਕੀ ਸਮਝਦੇ ਹੋ ਇਹਦੇ ਡਿੱਗਣ ਦਾ ਕਾਰਨ ਕੀ ਹੋ ਸਕਦਾ ਹੈ? ਕਿਉਂਕਿ ਪੱਕਾ ਮਕਾਨ ਹੈ ਬਿਲਕੁਲ ਤੁਹਾਡਾ।
ਡਿੱਗਣ ਦਾ ਕਾਰਨ ਭਾਈ ਤੁਹਾਨੂੰ ਪਤਾ ਹੀ ਹੁਣ ਕਿੰਨੇ ਦਿਨ ਹੋ ਗਏ ਬਾਰਿਸ਼ਾਂ ਪੈਂਦੀਆਂ, ਉਹਦੇ ਕਰਕੇ ਸਾਰਾ ਹੀ ਕੰਧਾਂ 'ਚ ਸਿਮ ਗਿਆ ਪਾਣੀ, ਉਹਦੇ ਕਰਕੇ ਸਾਰੇ ਦਾ ਸਾਰਾ ਹੀ ਥੱਲੇ ਆ ਗਿਆ ਲੈਂਟਰ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ 8-9 ਲੱਖ ਦਾ ਨੁਕਸਾਨ ਹੋ ਗਿਆ।
ਸਾਰਾ ਸਮਾਨ ਵੀ ਥੱਲੇ ਹੇਠਾਂ ਜਿਹੜਾ ਘਰ ਦਾ ਸੀਗਾ ਦੱਬ ਗਿਆ?
ਹਾਂਜੀ, ਸਾਰਾ ਹੀ ਫਰਿੱਜ, ਬੈੱਡ, ਕੂਲਰ, ਜੋ ਵੀ ਕੁਛ ਹੈਗਾ ਸਾਰਾ ਕੁਛ ਹੀ ਵਿੱਚ ਚਲ ਗਿਆ।
ਤੇ ਹੁਣ ਤੱਕ ਕੋਈ ਮਹਿਕਮਾ ਆਇਆ ਕੋਈ ਸਰਕਾਰੀ ਜਿਹਨੇ ਮੁਆਇਨਾ ਕੀਤਾ ਹੋਵੇ ਤੁਹਾਡੇ ਘਰ ਦਾ?
ਸਾਡੇ ਕੋਲ ਇੱਥੇ PCR ਆਈ ਸੀ ਤੇ ਫਾਇਰ ਬ੍ਰਿਗੇਡ ਵਾਲੇ ਆਏ ਸੀ, ਹੋਰ ਨਹੀਂ ਕੋਈ ਆਇਆ।
ਤੁਹਾਡੇ ਮਦਰ ਨੇ?
ਹਾਂਜੀ।
ਕੀ ਕਹਿਣਾ ਜੀ, ਜਾਨ ਬਚ ਗਈ?
ਹਾਂਜੀ ਭਾਜੀ, ਬੱਚਿਆਂ ਦੀ ਜਾਨ ਬਚ ਗਈ, ਅਸੀਂ ਘਰ ਨਹੀਂ ਹੈਗੇ।
ਕਿੰਨੇ ਜੀ ਟੋਟਲ ਇੱਥੇ ਘਰ ਚ ਰਹਿੰਦੇ ਹੋ?
ਹਾਂਜੀ, 5-6 ਜੀ ਰਹਿੰਦੇ ਆ। ਤੇ ਅਸੀਂ ਪਿੰਡ ਗਏ ਸੀ ਤੇ ਉੱਥੇ ਸਾਨੂੰ ਫੋਨ ਕੀਤਾ ਇਹਨਾਂ ਨੇ, ਗਲੀ ਵਾਲਿਆਂ ਨੇ, ਤੇ ਅਸੀਂ ਸਵੇਰੇ ਤੜਕੇ ਆਏ ਆ। ਸਾਡੇ ਅੱਧੇ ਜੀ ਉੱਥੇ ਆ, ਅਸੀਂ ਉਹ ਕਰਦੇ ਉਹ ਖਾਂਦੇ ਆ, ਤੇ ਜਿੰਨੀ ਮਦਦ ਹੋ ਸਕੇ ਸਾਡੀ ਕਰੋ।
ਕੰਮ ਕੀ ਕਰਦੇ ਹੋ ਸਾਜਨ?
ਦਿਹਾੜੀ ਦਾ ਭਾਈ।
ਜੇ ਦਿਹਾੜੀ ਲੱਗੀ ਠੀਕ ਹੈ, ਨਹੀਂ ਤੇ ਫਿਰ ਵਿਹਲੇ।
ਬਾਰਿਸ਼ਾਂ ਕਰਕੇ ਲੱਗਦਾ ਨਹੀਂ ਪਿਆ ਕੰਮ। ਉੱਦਾਂ ਕੰਮ ਫਾਦਰ ਸਾਹਿਬ ਵੀ ਇਹੀ ਕੰਮ ਕਰਦੇ।
ਫਾਦਰ ਸਾਹਿਬ ਕੀ ਕੰਮ ਕਰਦੇ ਹੋ? ਕਮਾਈ ਦਾ ਜ਼ਰੀਆ ਸਿਰਫ ਤੁਹਾਡੀ ਦਿਹਾੜੀ ਹੈ ਵੀ ਜੇ ਦਿਹਾੜੀ ਲੱਗੀ ਤੇ ਕਮਾਈ ਹੋ ਗਈ, ਨਹੀਂ ਤੇ ਨਹੀਂ।
ਹਾਂਜੀ, ਦਿਹਾੜੀ ਲੱਗੀ ਹੈ।
ਹੋਰ ਕੌਣ ਕੌਣ ਰਹਿੰਦਾ ਜਿਵੇਂ ਮੰਮੀ ਤੁਹਾਡੇ ਕਹਿੰਦੇ 5 ਜੀ 6 ਜੀ ਰਹਿੰਦੇ ਇੱਥੇ, ਹੋਰ ਕੌਣ ਕੌਣ ਇੱਥੇ?
ਨਾਲ ਛੋਟਾ ਬ੍ਰਦਰ ਹੈਗਾ, ਉਹ ਵਾ ਅਤੇ ਸਿਸਟਰ ਆ ਅਤੇ ਵਾਈਫ ਹੈ ਮੇਰੀ ਅਤੇ ਪਾਪਾ ਹੈਗੇ।
ਤੇ ਕੀ ਕਹੋਗੇ ਪ੍ਰਸ਼ਾਸਨ ਤੋਂ, ਕੀ ਗੁਹਾਰ ਲਗਾਓ?
ਪ੍ਰਸ਼ਾਸਨ ਨੂੰ ਇਹੀ ਕਹਿੰਦੇ ਹਾਂ ਕਿ ਹਾਂ ਵੀ ਸਾਡੀ ਜਿੰਨੀ ਮਦਦ ਹੋ ਸਕਦੀ ਆ ਉਨੀ ਕਰਨ। ਅਸੀਂ ਇਸ ਟਾਈਮ ਸਾਰਾ ਘਰ ਡਿੱਗ ਗਿਆ ਵਾ ਅਤੇ ਅਸੀਂ ਬਾਹਰ ਬੈਠੇ ਹੋਏ ਹਾਂ। ਸਾਡੇ ਕੋਲ ਹੋਰ ਕੋਈ ਸਾਧਨ ਨਹੀਂ ਹੈਗਾ ਹੁਣ ਕਿਤੇ ਜਾਣ ਦਾ, ਅਤੇ ਸਾਡੀ ਜਿੰਨੀ ਛੇਤੀ ਹੋ ਸਕਣ ਉਨੀ ਛੇਤੀ ਮਦਦ ਕਰਨ ਸਾਡੀ।
ਤਾਂ ਬਿਲਕੁਲ ਮਦਦ ਦੀ ਉਡੀਕ 'ਚ ਬੈਠਾ ਇਹ ਪਰਿਵਾਰ, ਕਿਉਂਕਿ ਸਿਰਫ ਗਨੀਮਤ ਇਹੀ ਕਹੀ ਜਾ ਸਕਦੀ ਹੈ ਪਰਿਵਾਰ ਦੀ ਜਾਨ ਬਚ ਗਈ ਹੈ। 5 ਤੋਂ 6 ਜੀ ਇੱਥੇ ਰਹਿੰਦੇ ਸੀ ਔਰ ਤੜਕਸਾਰ ਜਿਹੜੀ ਕਿ ਇਹ ਦੋ ਮੰਜ਼ਿਲਾ ਇਮਾਰਤ ਹੈ, ਬਿਲਕੁਲ ਇਹ ਹੇਠਾਂ ਡਿੱਗ ਪਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਲੈਂਟਰ ਦੀਆਂ ਜਿਹੜੀਆਂ ਸਿੱਲਾਂ ਨੇ ਵੱਡੀਆਂ ਵੱਡੀਆਂ, ਉਹ ਹੇਠਾਂ ਡਿੱਗੀਆਂ ਹੋਈਆਂ ਨੇ। ਤਾਂ ਜੇਕਰ ਘਰ ਵਿੱਚ ਕੋਈ ਮੌਜੂਦ ਹੁੰਦਾ ਤਾਂ ਬਹੁਤ ਵੱਡਾ ਜਾਨੀ ਨੁਕਸਾਨ ਹੋ ਸਕਦਾ। ਸਿਰਫ ਗਨੀਮਤ ਇਹੀ ਕਹੀ ਜਾ ਸਕਦੀ, ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਕਹਿੰਦੇ ਲੱਖਾਂ ਰੁਪਏ ਦਾ ਘਰ ਸੀ ਤੇ ਨਾਲ ਸਮਾਨ ਵੀ ਜਿਹੜਾ ਸਾਰਾ ਉਹ ਇਸ ਦੇ ਹੇਠਾਂ ਦੱਬ ਗਿਆ ਔਰ ਪ੍ਰਸ਼ਾਸਨ ਪਾਸੋਂ ਗੁਹਾਰ ਲਗਾਈ ਜਾ ਰਹੀ ਹੈ ਉਹਨਾਂ ਦੀ ਜਿਹੜੀ ਕਿ ਉਹ ਮਦਦ ਕੀਤੀ ਜਾਵੇ, ਕਿਉਂਕਿ ਫਿਲਹਾਲ ਜੇ ਪਰਿਵਾਰ ਦੇ ਸਿਰ ਤੋਂ ਜਿਹੜੀ ਉਹ ਛੱਤ ਹੈ ਉਹ ਨਹੀਂ ਹੈ ਔਰ ਪਰਿਵਾਰ ਜਿਹੜਾ ਕਿ ਹੁਣ ਗਲੀ ਵਿੱਚ ਹੀ ਖੜਾ ਹੈ ਔਰ ਇਹੀ ਆਸ ਉਮੀਦ ਤੱਕ ਰਿਹਾ ਵੀ ਕੋਈ ਇਹਨਾਂ ਦੀ ਬਾਂਹ ਫੜਨ ਵਾਸਤੇ ਪ੍ਰਸ਼ਾਸਨ ਦਾ ਅਧਿਕਾਰੀ ਜਿਹੜਾ ਜ਼ਰੂਰ ਇੱਥੇ ਉਹ ਪਹੁੰਚੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.